ਖਾਲਿਸਤਾਨੀ ਸਮਰਥਕ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਭਾਰਤ ਤੇ ਕੈਨੇਡਾ ਦੇ ਵਿਚਾਲੇ ਰਿਸ਼ਤਿਆਂ ਦੇ ਵਿੱਚ ਕਾਫੀ ਖਟਾਸ ਆ ਗਈ ਸੀ। ਕੈਨੇਡਾ ਨੇ ਭਾਰਤ ਤੇ ਇਲਜ਼ਾਮ ਲਗਾਇਆ ਸੀ ਕਿ ਉਸਦੇ ਕਤਲ ਦੇ ਪਿੱਛੇ ਭਾਰਤ ਦਾ ਹੱਥ ਹੈ, ਜਿਸ ਦੇ ਜਿਸ ਤੋਂ ਬਾਅਦ ਭਾਰਤ ਨੇ ਸਬੂਤ ਮੰਗੇ ਕੈਨੇਡਾ ਤੋਂ, ਪਰ ਸਬੂਤ ਅੱਜ ਤੱਕ ਸਾਹਮਣੇ ਨਹੀਂ ਆਏ। ਪਰ ਇਸੇ ਵਿਚਾਲੇ ਫਿਰ ਤੋਂ ਕੈਨੇਡਾ ਤੇ ਭਾਰਤ ਦੇ ਰਿਸ਼ਤਿਆਂ ਦੇ ਵਿਚਾਲੇ ਹੁਣ ਜੋ ਪਹਿਲਾਂ ਵਾਂਗੂ ਰਿਸ਼ਤਾ ਸੀ, ਉਹ ਫਿਰ ਤੋਂ ਇੱਕ ਦੋਸਤੀ ਵਾਲਾ ਰਿਸ਼ਤਾ ਜਿਹੜਾ ਸ਼ੁਰੂ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸ ਤਰੀਕੇ ਦੇ ਨਾਲ ਜੋ ਡਿਪਲੋਮੈਟ ਸੀਗੇ, ਦੋਵੇਂ ਦੇਸ਼ਾਂ ਨੇ ਆਪਣੇ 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 ਦੇਸ਼ ਦੇ ਵਿੱਚ ਵਾਪਸ ਬੁਲਾ ਲਏ ਸੀ, ਪਰ ਹੁਣ ਤੋਂ ਭਾਰਤ ਤੇ ਕੈਨੇਡਾ ਦੋਵਾਂ ਨੇ ਆਪਣੇ ਆਪਣੇ ਡਿਪਲੋਮੇਟਸ ਜਿਹੜੇ ਨੇ ਦੂਸਰੇ ਦੇਸ਼ਾਂ ਦੇ ਵਿੱਚ ਲਗਾ ਦਿੱਤੇ ਨੇ। ਇਸ ਦੇ ਪਿੱਛੇ ਕੀ ਰਾਜਨੀਤੀ ਹੈ? ਕਿ ਅਮਰੀਕਾ ਦੇ ਨਾਲ ਜੋ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਥੋੜ੍ਹੀ ਜਿਹੀ ਖਟਾਸ ਆਉਂਦੀ ਹੋਈ ਨਜ਼ਰ ਆ ਰਹੀ ਹੈ, ਕਿ ਉਸ ਕਰਕੇ ਅਜਿਹਾ ਹੱਥ ਜਿਹੜਾ ਭਾਰਤ ਤੇ ਕੈਨੇਡਾ ਨੇ ਦੋਸਤੀ ਦਾ ਵਧਾਇਆ? ਇਸ ਸਾਰੇ ਮੁੱਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਨੀਲ ਰੁਦਰ। ਰੁਦਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ।
ਕੈਨੇਡਾ ਤੇ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਦੇਖਿਆ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਕਾਫੀ ਖਟਾਸ ਆ ਗਈ ਸੀ, ਦੋਵਾਂ ਦੇਸ਼ਾਂ ਨੇ ਆਪਣੇ ਡਿਪਲੋਮੇਟਸ ਵਾਪਸ ਬੁਲਾ ਲਏ, ਪਰ ਹੁਣ ਅਚਾਨਕ ਅਜਿਹਾ ਕੀ ਹੋਇਆ ਕਿ ਦੋਵਾਂ ਦੇਸ਼ਾਂ ਨੇ ਡਿਪਲੋਮੇਟਸ ਜਿਹੜੇ ਲਗਾ ਦਿੱਤੇ ਨੇ? ਕੀ ਅਮਰੀਕਾ ਦੇ ਨਾਲ ਜਿਹੜੇ ਰਿਸ਼ਤਿਆਂ ਦੇ ਵਿੱਚ ਥੋੜ੍ਹੀ ਜਿਹੀ ਖਟਾਸ ਆ ਰਹੀ ਹੈ, ਇਸ ਕਰਕੇ ਦੋਸਤੀ ਦਾ ਹੱਥ ਅੱਗੇ ਵਧਿਆ?
ਬਿਲਕੁਲ, ਤੁਹਾਡੀ ਇੱਕ ਗੱਲ ਨਾਲ ਮੈਂ ਸਹਿਮਤ ਹਾਂ ਤੇ ਦੂਜੀ 'ਚ ਥੋੜ੍ਹੀ ਅਮੈਂਡਮੈਂਟ ਕਰਨਾ ਚਾਹਾਂਗਾ। ਜਿਹੜੀ ਗੱਲ ਨਾਲ ਸਹਿਮਤ ਹਾਂ ਉਹ ਇਹ ਹੈ ਕਿ ਅਮਰੀਕਾ ਨਾਲ ਖਟਾਸ ਆ ਗਈ ਹੈ ਦੋਨਾਂ ਦੇ ਰਿਸ਼ਤਿਆਂ ਦੇ ਵਿੱਚ, ਖਾਸ ਕਰ ਕੈਨੇਡਾ ਦੇ ਵਿੱਚ। ਕੈਨੇਡਾ ਤੇ ਅਮਰੀਕਾ ਨੂੰ ਇੱਕੋ ਤੌਰ 'ਤੇ ਦੇਖਿਆ ਜਾਂਦਾ ਸੀ, ਦੇਸ਼ ਦੋ ਸੀਗੇ ਪਰ ਉਹਨਾਂ ਦੀਆਂ ਪਾਲਿਸੀਆਂ ਇੱਕ ਸੀਗੀਆਂ। ਪਰ ਹੁਣ ਟਰੰਪ ਨੇ ਜਦੋਂ ਦੀ ਗੱਦੀ ਸੰਭਾਲੀ ਹੈਗੀ ਆ, ਉਸ ਤੋਂ ਬਾਅਦ ਇਹ ਰਿਸ਼ਤਿਆਂ 'ਚ ਖਟਾਸ ਆ ਗਈ ਹੈਗੀ ਆ। ਉਹਨਾਂ ਨੂੰ ਟੈਰਿਫ ਜਿਹੜਾ ਪੈਂਤੀ ਪਰਸੈਂਟ ਉਹਨੇ ਠੋਕ ਦਿੱਤਾ ਹੈਗਾ, ਜਦ ਕਿ ਇੰਡੀਆ ਨੂੰ ਪੰਜਾਹ ਪਰਸੈਂਟ ਟੈਰਿਫ ਜਿਹੜਾ ਲਗਾ ਦਿੱਤਾ ਇੱਕ ਅਗਸਤ ਤੋਂ, ਜਿਹਦੇ ਕਰਕੇ ਜਿਹੜੇ ਦੋ ਦੇਸ਼ ਦੁਖੀ ਨੇ। ਇਹੀ ਨਹੀਂ, ਸਾਰੇ ਵਰਲਡ ਦੇ ਵਿੱਚ ਇਹ ਗੱਲ ਮਹਿਸੂਸ ਕੀਤੀ ਜਾ ਰਹੀ ਹੈ ਕਿ ਟਰੰਪ ਮਨਮਾਨੀਆਂ ਕਰ ਰਹੇ ਨੇ, ਅਤੇ ਇਸ ਕਰਕੇ ਮੈਂ ਸਮਝਦਾ ਇਹ ਚੀਜ਼ ਨੇ ਉਹਨਾਂ ਦੋਨਾਂ ਨੂੰ ਨੇੜੇ ਲਿਆਏ ਹੈਗੇ ਆ। ਅਤੇ ਕਿਉਂਕਿ ਟਾਈਜ਼ ਤਾਂ ਦੋਨਾਂ ਦੇ ਵਿੱਚ ਨੱਬੇ ਸੌ ਸਾਲ ਦੀਆਂ ਸੀਗੀਆਂ ਅਤੇ ਉਹ ਖਰਾਬ ਹੋਈਆਂ ਸੀ ਪਿਛਲੇ ਦਸ ਮਹੀਨੇ ਤੋਂ। ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਕਿਹਾ ਅਸਹਿਮਤ ਹਾਂ, ਇਹ ਹੈ ਕਿ ਹਰਦੀਪ ਨਿੱਜਰ ਦੇ ਕਤਲ ਤੋਂ ਬਾਅਦ ਨਹੀਂ ਇੱਦਾਂ ਇਹਨਾਂ ਦੇ ਰਿਲੇਸ਼ਨ ਜਿਹੜੇ ਖਰਾਬ ਹੋਏ ਆ। ਉਹ ਹੋਏ ਆ ਕਿ ਹਰਦੀਪ ਨਿੱਜਰ ਦਾ ਕਤਲ ਤਾਂ ਪਹਿਲਾਂ ਹੀ ਹੋ ਗਿਆ ਸੀ, ਹੈ ਨਾ। ਉਹ ਹੋਏ ਜਦੋਂ ਜਸਟਿਨ ਟਰੂਡੋ ਇੱਥੋਂ ਦੀ ਮੁੜ ਕੇ ਭਾਰਤ ਤੋਂ ਨਮੋਸ਼ੀ ਦੇ ਵਿੱਚ ਵਾਪਸ ਮੁੜਿਆ, ਹੈ ਨਾ, ਉਹਨੇ ਕਿਹਾ ਮੈਨੂੰ ਸਹੀ ਟਰੀਟਮੈਂਟ ਨਹੀਂ ਮਿਲਿਆ। ਉਸ ਤੋਂ ਬਾਅਦ ਜਾ ਕੇ ਉਹਨੇ ਬਿਆਨ ਦਿੱਤੇ ਕਿ ਸਾਡੀਆਂ ਏਜੰਸੀਆਂ ਨੇ ਇਹ ਦੇਖਿਆ ਹੈ, ਆਰ ਸੀ ਐਮ ਪੀ ਜਿਹੜੀ ਉੱਥੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਹੈਗੀ ਆ, ਉਹਨਾਂ ਦੀ ਇਹ ਇਨਕੁਆਇਰੀ ਦੇ ਵਿੱਚ ਆਇਆ ਕਿ ਇੰਡੀਅਨ ਏਜੰਟਸ ਦਾ ਹੱਥ ਹੈਗਾ ਵਾ ਇਹਦੇ ਵਿੱਚ, ਜਿਹੜਾ ਹਰਦੀਪ ਨਿੱਜਰ ਦੇ ਕਤਲ ਦੇ ਵਿੱਚ। ਇਹ ਦਸ ਮਹੀਨੇ ਪਹਿਲੇ ਦੀ ਗੱਲ ਹੈਗੀ ਆ। ਉਸ ਤੋਂ ਬਾਅਦ ਇਹ ਇਹਨਾਂ ਦੀਆਂ ਟਾਈਜ਼ ਜਿਹੜੀਆਂ ਉਹ ਖਰਾਬ ਹੋ ਗਈਆਂ, ਹੈ ਨਾ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈਗਾ ਵਾ। ਤੇ ਉਸ ਤੋਂ ਬਾਅਦ ਦੋਨਾਂ ਨੇ ਆਪਣੇ ਆਪਣੇ ਡਿਪਲੋਮੈਟ ਜਿਹੜੇ ਆ, ਦੋਨਾਂ ਉਹਨਾਂ ਦੋਨਾਂ ਨੇ ਇੱਕ ਦੂਜੇ ਦੇ ਡਿਪਲੋਮੈਟ ਨੂੰ ਵਾਪਸ ਜਾਣ ਲਈ ਕਹਿ ਦਿੱਤਾ ਤੇ ਉਹਨਾਂ ਨੇ ਇੱਕ ਦੂਜੇ ਤੇ ਜਿਹੜੇ ਜਸੂਸੀ ਦੇ ਵੀ ਇਲਜ਼ਾਮ ਲਗਾਏ। ਤੇ ਇਸ ਕਰਕੇ ਉਦੋਂ ਦੀਆਂ ਜਿਹੜਾ ਲਗਾਤਾਰ ਇਹਨਾਂ ਦੇ ਰਿਸ਼ਤੇ ਜਿਹੜੇ ਆ ਖਰਾਬ ਹੁੰਦੇ ਰਹੇ ਹੈਗੇ ਆ, ਹੈ ਨਾ, ਤੇ ਵੀਜ਼ੇ ਰਿਜੈਕਟ ਹੋਏ ਬੜੇ ਬੰਦਿਆਂ ਦੇ, ਬੜਾ ਕੁਝ ਹੋਇਆ। ਤੇ ਇੰਡੀਆ ਨੇ ਕੈਨੇਡਾ ਦੇ ਅਗੇਂਸਟ ਜਿਹੜੇ ਆ ਬਿਆਨ ਦਿੱਤੇ ਸਰਕਾਰ ਦੇ, ਉੱਥੇ ਦੀ ਸਰਕਾਰ ਨੇ ਇੰਡੀਆ ਸਰਕਾਰ ਦੇ ਖਿਲਾਫ ਬਿਆਨ ਦਿੱਤੇ, ਬੜਾ ਕੁਝ ਚੱਲਦਾ ਰਿਹਾ। ਤੇ ਉਸ ਤੋਂ ਬਾਅਦ ਹਾਲਾਂਕਿ ਅਮਰੀਕਾ ਨੇ ਹੀ ਆਪਣੀ ਉਸ 'ਚ ਇਨਵੈਸਟੀਗੇਸ਼ਨ 'ਚ ਕਲੀਅਰ ਕਰ ਦਿੱਤਾ ਕਿ ਕੈਨੇਡਾ ਨੇ ਥੋੜ੍ਹੀ ਕਾਹਲੀ ਕਰ ਦਿੱਤੀ ਹੈ ਇਸ ਗੱਲ ਦੇ ਵਿੱਚ ਕਿ ਉਸ ਬੰਦੇ ਜਿਹੜੇ ਕਾਤਲ ਨੇ ਉਹਨਾਂ ਨਾਲ ਇੰਡੀਆ ਦੇ ਰਿਲੇ ਜਿਹੜੇ ਆ ਇੰਡੀਅਨ ਬੰਦਿਆਂ ਦੇ ਰਿਲੇਸ਼ਨ ਜਿਹੜੇ ਆ ਉਹ ਸਾਹਮਣੇ ਆਏ, ਪਰ ਇੱਦਾਂ ਦੀ ਕੋਈ ਨਹੀਂ ਸੀ ਕਿ ਸਰਕਾਰ ਦੇ ਵੱਲੋਂ ਉਹ ਸਪਾਂਸਰਡ ਸੀਗੇ। ਤੇ ਇਸ ਕਰਕੇ ਜਿਹੜਾ ਉਹਨਾਂ ਨੇ ਇਹ ਗੱਲ ਕਹੀ। ਉਸ ਤੋਂ ਬਾਅਦ ਫਿਰ ਟਰੂਡੋ ਨੂੰ ਜਾਣਾ ਪਿਆ, ਹੈ ਨਾ, ਉੱਥੇ ਦੀ ਜਿਹੜੀ ਆ ਪਬਲਿਕ ਬਹੁਤ ਜ਼ਿਆਦਾ ਖਿਲਾਫ ਪਹਿਲੇ ਹੀ ਹੋਈ ਹੋਈ ਸੀਗੀ। ਉਸ ਤੋਂ ਬਾਅਦ ਜਿਹੜਾ ਕਾਫੀ ਉਹਨਾਂ 'ਚ ਰਿਜ਼ੈਂਟਮੈਂਟ ਸੀਗੀ ਤੇ ਉਹਨਾਂ ਨੇ ਜਿਹੜਾ ਪਾਰਟੀ ਨੇ, ਰਿਪਬਲਿਕਨ ਪਾਰਟੀ ਨੇ ਜਿਹੜਾ ਬਦਲਿਆ, ਜਿਹੜੀ ਲਿਬਰਲ ਪਾਰਟੀ ਨੇ ਆਪਣਾ ਬਦਲਿਆ, ਕੈਂਡੀਡੇਟ ਬਦਲਿਆ ਤੇ ਦੂ ਉਹਨੂੰ ਪਾਰਟੀ ਫਿਰ ਜਿੱਤ ਹਾਸਲ ਕੀਤੀ, ਜਦ ਕਿ ਫਿਰ ਜਿਹੜਾ ਉਹ ਫਿਰ ਉੱਭਰ ਗਿਆ ਸੀਗਾ, ਉਹਦੇ ਜਿੱਤ ਦੇ ਆਸਾਰ ਦੇਖੇ ਜਾ ਰਹੇ ਸੀ। ਪਰ ਜਿਹੜਾ ਉੱਥੇ ਮਾਰਕ ਮਾਰਕ ਕਾਰਨੀ ਜਿਹੜਾ ਉਹ ਪ੍ਰਧਾਨ ਮੰਤਰੀ ਦੇ ਤੌਰ 'ਤੇ ਕਾਬਜ਼ ਹੋਏ। ਤੇ ਉਸ ਤੋਂ ਬਾਅਦ ਇਹ ਗੱਲ ਉਸ ਟਾਈਮ ਤੁਹਾਡੇ ਪ੍ਰੋਗਰਾਮ 'ਤੇ ਮੈਂ, ਜੇ ਤੁਹਾਨੂੰ ਯਾਦ ਹੋਵੇ ਤਾਂ ਕਹੀ ਸੀਗੀ ਕਿ ਇੰਡੀਆ ਤੇ ਕੈਨੇਡਾ ਦੇ ਰਿਲੇਸ਼ਨ ਜਿਹੜੇ ਹੁਣ ਬਦਲ ਸਕਦੇ ਆ, ਕਿਉਂਕਿ ਕਾਰਨੀ ਜਿਹੜਾ ਉਹਦੀ ਸੋਚ ਬਿਲਕੁਲ ਅਲੱਗ ਹੈਗੀ ਆ ਤੇ ਉਹ ਜਿਹੜਾ ਸੋਚ ਦੇ ਹਿਸਾਬ ਨਾਲ ਉਹ ਚੱਲਦਾ ਹੈ ਤੇ ਉਹ ਟਰੂਡੋ ਵਾਂਗਰ ਸੋਚ ਨਹੀਂ ਹੈਗੀ ਹੈ। ਟਰੂਡੋ ਦੇ ਜਿਹੜੇ ਲਿੰਕ ਹੈ ਉਹ ਪਹਿਲੇ ਹੀ ਉਹਦੀ ਮਦਰ ਦੇ ਕਰਕੇ ਖਾਲਿਸਤਾਨੀਆਂ ਦੇ ਨਾਲ ਕਾਫੀ ਜ਼ਿਆਦਾ ਸੀਗੇ ਤੇ ਉਹਦਾ ਫਾਦਰ ਵੀ ਉਹਨਾਂ ਦੀ ਸਪੋਰਟ ਕਰਦਾ ਰਿਹਾ ਹੈਗਾ ਵਾ ਜਦੋਂ ਪ੍ਰਧਾਨ ਮੰਤਰੀ ਸੀਗਾ। ਤੇ ਇਸ ਕਰਕੇ ਹੁਣ ਜਿਹੜੇ ਆ ਕਾਰਨੀ ਨੇ ਇਹ ਗੱਲ ਕਲੀਅਰ ਕਰ ਦਿੱਤੀ ਸੀ ਕਿ ਉਹਦੀਆਂ ਜਿਹੜੀਆਂ ਪਾਲਿਸੀਆਂ ਉਹ ਅਲੱਗ ਹੋਣਗੀਆਂ, ਉਹ ਪ੍ਰਭਾਵਿਤ ਨਹੀਂ ਹੋਣਗੀਆਂ ਪਹਿਲੀ ਸਰਕਾਰ ਤੋਂ, ਤੇ ਉਹ ਉਹਨੇ ਸਾਬਤ ਕਰਤਾ। ਜਦੋਂ ਜੂਨ ਦੇ ਵਿੱਚ ਜੀ ਸੈਵਨ ਜਿਹੜਾ ਸਮਿਟ ਹੋਇਆ ਸੀਗਾ ਤੇ ਉਦੋਂ ਦੋਨਾਂ ਦੀ ਗੱਲਬਾਤ ਹੋਈ ਤੇ ਉਸ ਗੱਲਬਾਤ ਵੇਲੇ ਹੀ ਇਹ ਕਲੀਅਰ ਹੋ ਗਿਆ ਸੀ ਕੁਛ ਨਾ ਕੁਛ ਬਦਲਾਵ ਆਉਣ ਦੇ ਸੰਕੇਤ ਮਿਲਦੇ ਪਏ ਆ, ਦੋਨੋਂ ਬਹੁਤ ਵਧੀਆ ਤਰੀਕੇ ਨਾਲ ਮਿਲਦੇ। ਪਰ ਜਿਹੜਾ ਟਰੂਡੋ ਵਾਲਾ ਕੰਮ ਹੈ ਉਹ ਜਿਹੜਾ ਟਰੰਪ ਵਾਲਾ ਕੰਮ ਹੈ ਉਹ ਕੈਟਲਿਸਟ ਦੇ ਤੌਰ 'ਤੇ ਸਾਬਤ ਹੋਇਆ ਕਿ ਉਸਨੇ ਉਹ ਚੀਜ਼ ਨੂੰ ਤੇਜ਼ ਕਰ ਦਿੱਤਾ, ਉਸ ਪ੍ਰੋਸੈਸ ਨੂੰ ਤੇਜ਼ ਕਰ ਦਿੱਤਾ ਤੇ ਦੋਨੋਂ ਜਿਹੜੇ ਆ ਉਹ ਇੱਕ ਦੂਜੇ ਦੇ ਨਾਲ ਨੇੜੇ ਆਉਂਦੇ ਗਏ। ਤੇ ਉਸ ਦਾ ਇਹ ਰਿਜ਼ਲਟ ਨਿਕਲਿਆ ਕਿ ਹਾਈ ਕਮਿਸ਼ਨਰ ਦੇ ਤੌਰ 'ਤੇ ਤੇ ਉਹ ਨਿਯੁਕਤੀ ਹੋਈ ਹੈਗੀ ਹੈ ਕੈਨੇਡੀਅਨ ਐਮਬੈਸਡਰ ਦੀ ਵੀ ਇੱਥੇ ਹੋਈ ਹੈਗੀ ਆ ਤੇ ਇੱਥੇ ਦਾ ਵੀ ਜਿਹੜੇ ਆ ਦਿਨੇਸ਼ ਪਟਨਾਇਕ ਹੈਗੇ ਆ, ਉਹ ਉੱਥੇ ਜਾ ਕੇ ਜਲਦੀ ਜੁਆਇਨ ਕਰਨਗੇ। ਇਹ ਜਾਣਕਾਰੀ ਫੋਰਨ ਮਿਨਿਸਟਰ ਜਿਹੜੀ ਅਨੀਤਾ ਆਨੰਦ ਨੇ ਦਿੱਤੀ ਮੀਡੀਆ ਨੂੰ। ਉਹਨਾਂ ਨੇ ਕਿਹਾ ਕਿ ਦੋਨੋਂ ਦੇਸ਼ ਇੱਕ ਦੂਜੇ ਦੇ ਕਾਫੀ ਨੇੜੇ ਆ ਰਹੇ ਨੇ, ਕੈਨੇਡਾ ਦੀ ਪਾਲਿਸੀ ਬਹੁਤ ਵਧੀਆ, ਉਹ ਸਟੈਪ ਬਾਈ ਸਟੈਪ ਇੰਡੀਆ ਦੇ ਨਜ਼ਦੀਕ ਆ ਰਹੇ ਨੇ ਤੇ ਇਹਦੇ ਪਿੱਛੇ ਜਿਹੜਾ ਟ੍ਰੇਡ ਦਾ ਵੀ ਹੱਥ ਹੈ ਕਿ ਉਹ ਟ੍ਰੇਡ ਜਿਹੜਾ ਇੰਪਰੂਵਮੈਂਟ ਦੀ ਉਹਨਾਂ ਦੀ ਪਾਲਿਸੀ ਹੈ, ਉਹਦਾ ਵੀ ਹੱਥ ਹੈਗਾ ਤੇ ਦੋਨਾਂ ਦੇ ਆਪਸੀ ਰਿਸ਼ਤੇ ਜਿਹੜੇ ਆ ਉਹ ਨਾ ਸੁਧਰਨਗੇ, ਲਗਾਤਾਰ ਜਿਹੜੇ ਉਹ ਟਾਈਜ਼ ਜਿਹੜੀਆਂ ਉਹ ਸੁਧਰਨਗੀਆਂ।
ਦੋਵਾਂ ਦੇਸ਼ਾਂ ਦੇ ਵਿਚਾਲੇ ਹੁਣ ਕੀ ਲੱਗਦਾ ਕਿ ਜਦੋਂ ਹੁਣ ਡਿਪਲੋਮੈਟਸ ਲੱਗ ਗਏ, ਇਸ ਦਾ ਦੋਵਾਂ ਦੇਸ਼ਾਂ ਨੂੰ ਕੀ ਫਾਇਦਾ ਹੋ ਸਕਦਾ?
ਦੇਖੋ, ਫਾਇਦਾ ਇਹ ਹੈ ਕਿ ਜਿਹੜੇ ਕ੍ਰਿਸਟੋਫਰ ਕੂਟਰ ਜਿਹੜੇ ਹੈਗੇ ਆ, ਉਹਨਾਂ ਨੂੰ ਪੈਂਤੀ ਸਾਲ ਦਾ ਤਜਰਬਾ ਹੈ, ਠੀਕ ਹੈ, ਤੇ ਉਹ ਇੰਡੀਆ ਦੇ ਵਿੱਚ ਰਹੇ ਵੀ ਹੋਇਆ, ਪੱਚੀ ਸਾਲ ਪਹਿਲੇ ਉਹ ਇੰਡੀਆ ਦੇ ਵਿੱਚ ਰਹੇ ਵੀ ਹੋਏ ਹੈਗੇ ਆ। ਤੇ ਜਿਹੜੇ ਇੱਥੇ ਦੇ ਹਾਈ ਕਮਿਸ਼ਨਰ ਉੱਥੇ ਜਾ ਰਹੇ ਨੇ ਤੇ ਦਿਨੇਸ਼ ਪਟਨਾਇਕ, ਉਹਨਾਂ ਨੂੰ ਵੀ ਕਾਫੀ ਲੰਬਾ ਤਜਰਬਾ ਹੈਗਾ ਤੇ ਉਹ ਪਹਿਲੇ ਹੁਣ ਸਪੇਨ ਦੇ ਵਿੱਚ ਸੀਗੇ ਲਗਾਤਾਰ ਪਿਛਲੇ ਚਾਰ ਸਾਲ ਤੋਂ ਤੇ ਹੁਣ ਉਹ ਕੈਨੇਡਾ ਦੇ ਵਿੱਚ ਜੁਆਇਨ ਕਰਨਗੇ। ਤੇ ਉਹ ਦੋਨੋਂ ਇੱਕ ਦੂ ਦੋਨੋਂ ਦੇਸ਼ਾਂ ਨੂੰ ਜਿਹੜੇ ਨਜ਼ਦੀਕ ਲਿਆਂਦੇ, ਦੋਨਾਂ ਜਿਹੜੇ ਡਾਇਲਾਗ ਚੱਲਦੇ ਆ ਜਾਂ ਜਿਹੜਾ ਗੈਪ ਰਹਿ ਜਾਂਦਾ ਆਪਸੀ ਗੱਲਬਾਤ ਦਾ, ਜਿਹਦਾ ਪ੍ਰਧਾਨ ਮੰਤਰੀ ਤਾਂ ਐਡੀ ਛੇਤੀ ਮਿਲ ਨਹੀਂ ਸਕਦੇ, ਉਹ ਗੈਪ ਨੂੰ ਜਿਹੜਾ ਨੇੜੇ ਲਿਆਉਣ ਲਈ ਹਾਈ ਕਮਿਸ਼ਨਰ ਦਾ ਬਹੁਤ ਵੱਡਾ ਰੋਲ ਹੁੰਦਾ ਹੈਗਾ ਵਾ। ਡਿਪਲੋਮੈਟਿਕ ਟਾਈਜ਼ ਜਿਹੜੀਆਂ ਮਜ਼ਬੂਤ ਕਰਨ ਦਾ ਇਹਨਾਂ ਦਾ ਰੋਲ ਹੁੰਦਾ। ਉਹ ਜਿਹੜੇ ਕੈਨੇਡਾ ਦੇ ਹਾਈ ਕਮਿਸ਼ਨਰ ਨੇ, ਉਹ ਇੱਥੇ ਆ ਕੇ ਇਹਨਾਂ ਟਾਈਜ਼ ਨੂੰ ਮਜ਼ਬੂਤ ਕਰਨਗੇ, ਤਾਂ ਇੰਡੀਆ ਦੇ ਹਾਈ ਕਮਿਸ਼ਨਰ ਜਿਹੜੇ ਹੈਗੇ ਆ ਉੱਥੇ ਕੈਨੇਡਾ ਦੇ ਵਿੱਚ ਜਾ ਰਹੇ ਨੇ, ਉਹ ਉੱਥੇ ਸਰਕਾਰ ਦੇ ਨਾਲ ਟਾਈਜ਼ ਨੂੰ ਮਜ਼ਬੂਤ ਕਰਨਗੇ ਤੇ ਆਪਸੀ ਜਿਹੜੀ ਗੱਲਬਾਤ ਹੈ ਉਹ ਲਗਾਤਾਰ ਚੱਲਦੀ ਰਹੇਗੀ, ਜਿਹੜੀ ਕਿ ਰੁਕੀ ਹੋਈ ਸੀ ਪਿਛਲੇ ਦਸ ਮਹੀਨੇ ਤੋਂ, ਤੇ ਉਹ ਤੇਜ਼ ਹੋ ਜਾਏਗੀ। ਤਾਂ ਆਪਾਂ ਹੋਰ ਵੀ ਬੜੇ ਬਦਲਾਅ ਦੋਨੋਂ ਦੇਸ਼ਾਂ ਦੇ ਵਿੱਚ ਸੰਬੰਧ ਜਿਹੜੇ ਆ ਸੁਧਰਨ ਦੇ ਵੱਲ ਆਪਾਂ ਦੇਖਾਂਗੇ, ਕਦਮ ਜਿਹੜੇ ਆ ਬਹੁਤ ਲਾਂਘਾਂ ਪੁੱਟੀਆਂ ਜਾਣਗੀਆਂ।
ਜਦੋਂ ਅਸੀਂ ਦੇਖਦੇ ਸੀਗੇ ਕਿ ਕੈਨੇਡਾ ਤੇ ਭਾਰਤ ਦੇ ਵੱਲੋਂ ਇੱਕ ਦੂਸਰੇ ਤਿੱਖੇ ਹਮਲੇ ਕੀਤੇ ਜਾ ਰਹੇ ਨੇ, ਇਸ ਦਾ ਅਸਰ ਕਿਤੇ ਨਾ ਕਿਤੇ ਇੰਟਰਨੈਸ਼ਨਲ ਸਟੂਡੈਂਟਸ 'ਤੇ ਵੀ ਪਿਆ। ਕਾਫੀ ਸਾਰੇ ਵੀਜ਼ਾਸ ਜੋ ਰੂਲ ਰੈਗੂਲੇਸ਼ਨ ਸੀ ਕਾਫੀ ਸਟ੍ਰਿਕਟ ਹੋ ਗਏ। ਉੱਥੇ ਜੋ ਬੱਚੇ ਸੀ ਉਹਨਾਂ ਨੂੰ ਲੈ ਕੇ ਵੀ ਡਿਪੋਰਟੇਸ਼ਨ ਸੀ ਦੇਖਣ ਨੂੰ ਮਿਲੀ ਕਿ ਉਸ ਟਾਈਮ ਕਾਫੀ ਹੋ ਰਹੀ ਸੀਗੀ, ਹੈ ਨਾ? ਤੇ ਕੀ ਲੱਗਦਾ ਕਿ ਹੁਣ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ ਰਾਹਤ ਮਿਲੂਗੀ ਇਸ ਕਦਮ ਤੋਂ ਬਾਅਦ?
ਜੀ ਬਿਲਕੁਲ ਇੱਦਾਂ ਹੋ ਸਕਦਾ ਹੈਗਾ, ਤੇ ਹਾਲਾਂਕਿ ਮੈਂ ਸਮਝਾਂਗਾ ਪ੍ਰਾਇਰਟੀਜ਼ 'ਤੇ ਜਿਹੜਾ ਪਹਿਲੇ ਵਪਾਰ ਹੋਏਗਾ ਤੇ ਹੋਰ ਚੀਜ਼ਾਂ ਹੋਣਗੀਆਂ, ਇਹ ਪ੍ਰਾਇਰਟੀ 'ਤੇ ਥੋੜ੍ਹਾ ਪਿੱਛੇ ਹੋਏਗਾ, ਪਰ ਹੋਏਗਾ ਜ਼ਰੂਰ। ਜਿਹੜੇ ਵੀਜ਼ਾਸ ਹੈ ਉਹ ਥੋੜ੍ਹੇ ਆਸਾਨ ਹੋਣਗੇ। ਫਿਰ ਜਿਹੜੇ ਇੱਥੋਂ ਦੇ ਵਰਕ ਪਰਮਿਟ ਹੈਗੇ ਆ ਉਹ ਕੈਂਸਲ ਕੈਂਸਲ ਹੋਏ ਪਏ ਸੀਗੇ, ਹੈ ਨਾ, ਲਗਾਤਾਰ ਕੈਂਸਲ ਹੋ ਰਹੇ ਸੀ, ਬਹੁਤ ਘੱਟ ਨੂੰ ਮਿਲ ਰਹੇ ਸੀਗੇ। ਕੁਛ ਕੈਟੇਗਰੀਜ਼ ਜਿਹੜੀਆਂ ਉਹ ਵੀ ਬੰਦ ਹੋ ਗਈਆਂ। ਟਰੱਕ ਵਾਲੇ ਜਿਹੜੇ ਡਰਾਈਵਰ ਹੈ ਉਹ ਓਪਨ ਕੈਟੇਗਰੀ ਸੀ, ਉਹ ਵੀ ਬੰਦ ਹੋਈ। ਨਰਸਾਂ ਵਾਲੀ ਖੁੱਲ੍ਹੀ ਸੀ ਹਾਲਾਂਕਿ, ਤੇ ਮੈਂ ਸਮਝਦਾ ਹੋਰ ਕੈਟੇਗਰੀਜ਼ ਜਿਹੜੀਆਂ ਓਪਨ ਹੋਣਗੀਆਂ, ਇੱਥੋਂ ਦੀ ਵਰਕ ਪਰਮਿਟ ਜਿਹੜੇ ਆ ਉਹ ਮਿਲਣਗੇ, ਕੈਨੇਡਾ ਦੇ ਵਿੱਚ ਲੋਕੀ ਜਿਹੜੇ ਆ ਜਾਣਗੇ, ਆਪਸੀ ਵਪਾਰ ਜਿਹੜਾ ਵਧੇਗਾ, ਫਿਰ ਸਟੂਡੈਂਟਸ ਨੂੰ ਜਿਹੜਾ ਰਾਹਤ ਮਿਲੇਗੀ। ਉੱਥੇ ਦੀ ਯੂਨੀਵਰਸਿਟੀਜ਼ ਦੇ ਰੂਲ ਜਿਹੜੇ ਬੜੇ ਸਖਤ ਸਰਕਾਰ ਨੇ ਕਰ ਦਿੱਤੇ ਸੀ, ਉਹਨਾਂ 'ਤੇ ਕਈ ਰਿਸਟ੍ਰਿਕਸ਼ਨਸ ਲਾ ਦਿੱਤੀਆਂ ਸੀਗੀਆਂ ਕਿ ਸਟੂਡੈਂਟਸ ਦੀ ਸੰਖਿਆ ਕੀ ਹੋਣੀ ਚਾਹੀਦੀ, ਕਲਾਸਿਸ ਕਿਹੜੀਆਂ ਹੋਣੇ ਚਾਹੀਦੇ, ਕਿਹੜੇ ਕੋਰਸ ਰੱਖ ਸਕਦੇ ਨੇ, ਉਹਨਾਂ ਦੀਆਂ ਕਈ ਲਾਇਬਿਲਟੀਜ਼, ਕਈ ਫਾਰਮੈਲਿਟੀਜ਼ ਉਹਨਾਂ ਨੇ ਵਧਾ ਦਿੱਤੀਆਂ ਸੀਗੀਆਂ। ਉਹ ਜਿਹੜੀਆਂ ਈਜ਼ ਕਰਨਗੇ, ਉਹਨਾਂ ਨੂੰ ਜਿਹੜਾ ਰਾਹਤ ਮਿਲੇਗੀ ਅਤੇ ਸਟੂਡੈਂਟਸ ਜਿਹੜੇ ਆ ਹੋਰ ਜਾਣਾ ਸ਼ੁਰੂ ਹੋਣਗੇ, ਕਿਉਂਕਿ ਇਸ ਟਾਈਮ ਗਿਣਤੀ ਜਿਹੜੀ ਹੈ ਉਹ ਪੱਚੀ ਪਰਸੈਂਟ ਹੈ। ਜੇ ਆਪਾਂ ਦੇਖੀਏ ਕਿ ਇੱਕ ਸਾਲ ਤੋਂ ਉਸ ਤੋਂ ਪਹਿਲੇ ਦਾ ਆਪਾਂ ਪੀਰੀਅਡ ਦੇਖ ਲਈਏ ਜਿਹੜਾ ਬਾਈ ਤੇਈ ਦਾ, ਅਤੇ ਲਗਾਤਾਰ ਸਟੂਡੈਂਟਸ ਦੀ ਗਿਣਤੀ ਵਧੇਗੀ। ਅਤੇ ਇਹੀ ਨਹੀਂ, ਤੁਸੀਂ ਦੇਖੋ ਕਿ ਪਿਛਲੇ ਤਿੰਨ ਸਾਲ ਦੇ ਵਿੱਚ ਹਾਲਾਂਕਿ ਕੈਨੇਡਾ ਤੋਂ ਜ਼ਿਆਦਾ ਅਮਰੀਕਾ ਦੇ ਵਿੱਚ ਨੇ ਭਾਰਤੀ, ਹੈ ਨਾ, ਕਰੀਬ ਮੇਰਾ ਸਮਝਦਾ ਹੈਗਾ ਵਾ ਚਾਰ ਪੁਆਇੰਟ ਪੰਜ ਮਿਲੀਅਨ ਭਾਰਤੀ ਉੱਥੇ ਨੇ, ਹੈ ਨਾ, ਪੰਤਾਲੀ ਲੱਖ ਦੇ ਕਰੀਬ, ਅਤੇ ਕੈਨੇਡਾ ਦੇ ਵਿੱਚ ਤੀਹ ਲੱਖ ਨੇ। ਪਰ ਜੇ ਅਸੀਂ ਦੇਖੀਏ ਤਾਂ ਦੋ ਹਜ਼ਾਰ ਇੱਕੀ ਦੀ ਜਿਹੜੀ ਉਹਨਾਂ ਦੀ ਗਿਣਤੀ ਹੋਈ ਸੀਗੀ ਅਤੇ ਉਦੋਂ ਭਾਰਤੀਆਂ ਦੀ ਜਿਹੜੀ ਗਿਣਤੀ ਸਿਰਫ ਤੇਰ੍ਹਾਂ ਲੱਖ ਸੀਗੀ। ਸਤਾਰਾਂ ਲੱਖ ਜਿਹੜੇ ਭਾਰਤੀ ਹੈ ਸਿਰਫ ਆ ਪਿਛਲੇ ਚਾਰ ਸਾਲ 'ਚ ਜੁੜੇ ਆ, ਉਹ ਵੀ ਇੱਕ ਸਾਲ ਆਪਾਂ ਕੱਢ ਦਈਏ ਅਤੇ ਸਮਝੋ ਕਿ ਮੇਨ ਜਿਹੜੀ ਹੈ ਉੱਥੇ ਭਾਰਤੀਆਂ ਦੀ ਆਮਦ ਹੋਈ ਹੈ ਕੈਨੇਡਾ ਵਿੱਚ ਵਿੱਚ ਉਸ ਗਿਣਤੀ ਦੇ ਵਿੱਚ ਵਾਧਾ ਉਹ ਬਾਈ, ਤੇਈ, ਚੌਵੀ ਇਹ ਤਿੰਨ ਸਾਲਾਂ ਦੇ ਵਿੱਚ ਹੋਇਆ ਹੈਗਾ ਵਾ। ਅਤੇ ਉਸ ਲਿਹਾਜ਼ ਨਾਲ ਲਗਾਤਾਰ ਕੈਨੇਡਾ 'ਚ ਭਾਰਤੀਆਂ ਦੀ ਗਿਣਤੀ ਵੱਧਦੀ ਪਈ ਸੀ ਅਤੇ ਇਹ ਉਮੀਦ ਕੀਤੀ ਜਾ ਰਹੀ ਕਿ ਆਉਣ ਵਾਲੇ ਪੰਜ ਸਾਲਾਂ 'ਚ ਅਮਰੀਕਾ 'ਚ ਘੱਟ ਭਾਰਤੀ ਹੋਣਗੇ ਤਾਂ ਕੈਨੇਡਾ ਦੇ ਵਿੱਚ ਵੱਧ ਹੋਣਗੇ। ਅਤੇ ਇਸ ਕਰਕੇ ਇਹ ਬੜਾ ਇੰਪੋਰਟੈਂਟ ਹੈ ਇੰਡੀਆ ਲਈ ਵੀ ਕਿ ਆਪਸੀ ਸੰਬੰਧ ਜਿਹੜੇ ਕੈਨੇਡਾ ਨਾਲ ਸੁਧਰੇ ਰਹਿਣ। ਹਾਲਾਂਕਿ ਇੰਪੋਰਟੈਂਟ ਇਹ ਵੀ ਹੈ ਕਿ ਅਮਰੀਕਾ ਨਾਲ ਸੁਧਰੇ ਰਹਿਣ, ਪਰ ਹੁਣ ਅਸੀਂ ਟਰੰਪ ਵਾਲੇ ਪਾਸੇ ਤਾਂ ਆਪਾਂ ਕੁਛ ਕਰ ਨਹੀਂ ਸਕਦੇ ਨਾ, ਜੋ ਉਹ ਪਾਲਿਸੀਆਂ ਬਣਾਉਂਦਾ, ਜੋ ਉਹਦਾ ਦਿਮਾਗ ਚੱਲਦਾ, ਠੀਕ ਹੈ, ਜਿਸ ਤਰ੍ਹਾਂ ਉਹਨੇ ਉਹ ਸਾਰੇ ਵਰਲਡ ਨੂੰ ਹੀ ਉਹਨੇ ਇੱਕ ਪਾਸੇ ਜਿਹੜਾ ਕਰ ਦਿੱਤਾ ਹੈਗਾ, ਸਾਰੇ ਫਰੰਟ ਖੋਲ੍ਹ ਲਏ ਉਹਨੇ, ਹੈ ਨਾ, ਚਾਈਨਾ ਨਾਲ ਫਰੰਟ ਖੋਲ੍ਹ ਲਿਆ, ਯੂਰਪ ਨਾਲ ਖੋਲ੍ਹ ਲਿਆ, ਕੈਨੇਡਾ ਜਿਹੜਾ ਉਹਦਾ ਮੇਨ ਅਲਾਈ ਹੈ ਉਹਦੇ ਨਾਲ ਖੋਲ੍ਹ ਲਿਆ, ਇੰਡੀਆ ਨਾਲ ਖੋਲ੍ਹ ਲਿਆ, ਹੈ ਨਾ, ਅਤੇ ਜਾਪਾਨ ਨਾਲ ਖੋਲ੍ਹ ਲਿਆ। ਮਤਲਬ ਉਹਦੇ ਸਾਰੇ ਵਰਲਡ ਦੇ ਵਿੱਚ ਜੋ ਸਿਚੁਏਸ਼ਨ ਹੈਗੀ ਆ ਉਸ ਲਿਹਾਜ਼ ਨਾਲ ਦੇਖਿਆ ਜਾਏ ਬਹੁਤ ਵਧੀਆ ਸਟੈਪ ਹੈਗਾ ਵਾ ਅਤੇ ਇਹ ਦੋਸਤੀ ਜਿਹੜੀ ਹੈ ਇਹ ਦੋਨੋਂ ਕੰਟਰੀਜ਼ ਦੀ ਤਰੱਕੀ ਲਈ ਬਹੁਤ ਵਧੀਆ ਰਹੇਗੀ।
ਲੱਗਦਾ ਕਿ ਹੁਣ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਮਾਮਲਾ ਉਹ ਠੰਡਾ ਪੈ ਜਾਵੇਗਾ, ਉਹ ਨਹੀਂ ਉੱਠੇਗਾ, ਜਾਂ ਫਿਰ ਭਵਿੱਖ ਵਿੱਚ ਦੇਖਿਆ ਜਾ ਸਕਦਾ ਕਿਤੇ ਨਾ ਕਿਤੇ ਫਿਰ ਤੋਂ ਉਹ ਗੱਲਾਂ ਹੋਣ ਸ਼ੁਰੂ ਹੋ ਸਕਦੀਆਂ ਨੇ?
ਦੇਖੋ, ਉਹਦੇ ਮਾਮਲੇ 'ਚ ਤਾਂ ਜਿਹੜੀ ਆ ਉਹ ਚੱਲਦਾ ਹੀ ਪਿਆ ਹੈਗਾ ਵਾ, ਜੋ ਉਹਨਾਂ ਦੀ ਇਨਕੁਆਇਰੀ ਆ ਉਹ ਉਹਨਾਂ ਨੇ ਦੇ ਹੀ ਦਿੱਤੀ ਆ, ਰਿਪੋਰਟ ਦੇ ਦਿੱਤੀ ਹੈਗੀ ਆ, ਹੈ ਨਾ। ਅਮਰੀਕਾ ਨੇ ਉਹਦੀ ਦਿੱਤੀ ਮੇਨ ਤਾਂ ਰਿਪੋਰਟ ਉਹਨਾਂ ਦੀ ਤਾਂ ਜਿਹੜੀ ਕਤਲ ਦੀ ਕੀਤੀ ਆ, ਉਸ 'ਚ ਜਿਹੜੇ ਬੰਦੇ ਫੜੇ ਗਏ ਹੈਗੇ ਆ। ਅਤੇ ਹਾਲਾਂਕਿ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਵਾਈਫ, ਉਹਦੀ ਫੈਮਿਲੀ ਨੇ, ਹੁਣ ਮੈਂ ਸ਼ੋਰ ਨਹੀਂ ਉਹਦੀ ਵਾਈਫ ਸੀ ਕਿ ਉਹਦੀ ਭੈਣ ਸੀਗੀ, ਉਹਨਾਂ ਨੇ ਅਪਰੋਚ ਕੀਤਾ ਸੀ ਜਦੋਂ ਉਹਨਾਂ ਨੂੰ ਸਜ਼ਾ ਹੋ ਕੇ ਬਾਹਰ ਲਿਆਂਦਾ ਸੀਗਾ ਜਿਹੜੇ ਬੰਦਿਆਂ ਨੂੰ, ਜਿਹੜੇ ਉੱਥੇ ਦੇ ਹੀ ਸੀਗੇ। ਅਤੇ ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਹਰਦੀਪ ਨਿੱਜਰ ਦੇ ਕਤਲ ਦੇ ਵਿੱਚ ਉਹਦੇ ਹੀ ਜਿਹੜੇ ਅੰਦਰੂਨੀ ਦੁਸ਼ਮਣ ਹੈਗੇ ਆ ਗੁਰਦੁਆਰਾ ਕਮੇਟੀ ਦੇ ਜਾਂ ਕਿਸੇ ਨਾਲ ਲਿੰਕਡ, ਜਾਂ ਉਹਨੇ ਵੀ ਅੱਗੇ ਜਿਹੜਾ ਉਹਦਾ ਵੀ ਕਤਲ ਦੇ ਮਾਮਲੇ ਦੇ ਵਿੱਚ ਨਾਂ ਆਇਆ ਸੀਗਾ ਅਤੇ ਉਸ ਮਾਮਲੇ ਨਾਲ ਜੁੜੇ ਹੋਏ ਨੇ। ਅਤੇ ਪਰ ਉਹ ਇਨਕੁਆਇਰੀ ਹੋ ਚੁੱਕੀ ਹੈ, ਉਹ ਤਾਂ ਅੱਗੇ ਵਧਣ ਦਾ ਹੀ ਸੀਗਾ ਨਹੀਂ ਕੋਈ ਵੀ, ਹੁਣ ਕੋਈ ਚਾਂਸ ਨਹੀਂ ਹੈਗਾ। ਅਤੇ ਪਰ ਆਪਸੀ ਜਿਹੜੇ ਬਿਆਨਬਾਜ਼ੀ ਸੀਗੀ ਜਿਹੜੀ ਕੌੜਾਪਨ ਜਿਹੜਾ ਸੀਗਾ ਉਹ ਵੱਧਦਾ ਜਾ ਰਿਹਾ ਸੀਗਾ, ਉਹ ਉਹਦੇ ਵਿੱਚ ਘਾਟਾ ਹੋਏਗਾ। ਤਾਂ ਇੰਡੀਆ ਜਿਹੜਾ ਉਹ ਛੇਤੀ ਹੀ, ਜੇ ਦੇਖਿਆ ਜਾਏ ਖਾਲਿਸਤਾਨੀਆਂ ਤੇ ਕਾਫੀ ਪਿਛਲੇ ਛੇ ਮਹੀਨੇ ਦੇ ਵਿੱਚ ਨੱਥ ਪਾਈ ਹੈਗੀ ਆ। ਉੱਥੇ ਦੇ ਜਿਹੜੇ ਆ ਸਰਕਾਰ ਨੇ ਬਹੁਤ ਦਬਾਅ ਉਹਨਾਂ 'ਤੇ ਪਾ ਦਿੱਤਾ ਹੈਗਾ ਵਾ, ਅਤੇ ਉਹਦੇ ਵਿੱਚ ਉਸ ਦਬਾਅ ਦੇ ਵਿੱਚ ਵਾਧਾ ਜ਼ਰੂਰ ਸਾਨੂੰ ਦੇਖਣ ਨੂੰ ਮਿਲੇਗਾ। ਇਹਦਾ ਇੰਡੀਆ ਨੂੰ ਕਾਫੀ ਫਾਇਦਾ ਹੋਏਗਾ।
ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ।
ਸੋ ਕੈਨੇਡਾ ਤੇ ਭਾਰਤ ਦੇ ਰਿਸ਼ਤਿਆਂ ਦੇ ਵਿਚਾਲੇ ਖਟਾਸ ਦੇਖਣ ਨੂੰ ਮਿਲੀ ਸੀ। ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਦਸ ਮਹੀਨਿਆਂ ਤੋਂ ਡਿਪਲੋਮੈਟਸ ਜਿਹੜੇ ਸੀ ਉਹ ਵਾਪਸ ਬੁਲਾ ਲਏ ਗਏ ਸੀ, ਉਹ ਨਹੀਂ ਸੀ ਦੋਵਾਂ ਦੇਸ਼ਾਂ ਦੇ ਵਿੱਚ, ਪਰ ਹੁਣ ਫਿਰ ਤੋਂ ਇੱਕ ਵਾਰ ਦੋਵਾਂ ਦੇਸ਼ਾਂ ਨੇ ਬਹਾਲ ਕਰ ਦਿੱਤਾ ਹੈ ਕਿ ਡਿਪਲੋਮੈਟਸ ਦੀ ਨਿਯੁਕਤੀ ਹੋ ਗਈ ਹੈ। ਉਹਨਾਂ ਦਿਨਾਂ ਨੂੰ ਹੋਰ ਕੀ ਕੁਝ ਚੇਂਜਸ ਆਉਂਦੇ ਨੇ, ਕੀ ਕੁਝ ਅੱਗੇ ਵਧਦਾ ਹੈ, ਦੇਖਣਾ ਹੋਵੇਗਾ। ਕੈਮਰਾਮੈਨ ਰਾਹੁਲ ਦੇ ਨਾਲ ਮੈਂ ਸਾਕਸ਼ੀ ਕੌਰ।